ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਗੁੱਡ ਮਾਰਨਿੰਗ ਹੋ ਗਈ ਹੈ, ਗੁੱਡ ਮਾਰਨਿੰਗ ਦੀ ਚੱਲਣ ਦੀ ਹੈ ਟੀ, ਕੁੱਲੜ ਚਾਹ। ਤੁਹਾਨੂੰ ਪਤਾ ਹੁਣ ਅਸੀਂ ਇਹੀ ਇਹੀ ਪੀਣੇ ਜ਼ਿਆਦਾ।
With fan.
ਵਿਦ ਫੈਨ ਹੈ, ਵਿਦ ਇਹ ਵੀ ਫੈਨ ਹੈ, ਮਿੱਠੇ ਵਾਲੇ ਫੈਨ ਹੈ, ਵਿਦ ਦੇਸੀ ਘੀ ਬਿਸਕੁਟ ਜਿਹੜੇ ਅਸੀਂ ਘਰੇ ਬਣਵਾਏ ਸੀ ਤੇ ਆਏ ਨੇ ਰਾਜਵੀਰ।
Home ਆਪਾਂ ਨਹੀਂ ਬਣਾਈ, ਮਤਲਬ ਕਿਸੇ ਹੋਰ ਬਣਵਾਏ ਅਸੀਂ। ਇਹ ਡਰਾਈਵਰ ਸਾਹਿਬ ਆਏ।
ਰਾਜਵੀਰ ਬਣੇ ਆਪਣੇ ਅੱਜ ਡਰਾਈਵਰ ਸਾਹਿਬ, ਇਹਨੂੰ ਡਰਾਈਵਰ ਵਾਲੀ ਚਾਹ ਪਿਲਾਣੀ ਅਸੀਂ ਅੱਜ। ਤੇ ਸੁਖਵੀਰ ਚਲ ਗਿਆ ਗਾਇਸ ਸਕੂਲ। ਹਾਂਜੀ, ਓਏ ਆ ਕੀ ਓਏ ਰਾਜਵੀਰ ਲਾਣਾ ਨਹੀਂ ਹੈਗਾ। ਰਾਜਵੀਰ ਲਿਆ, ਮੈਂ ਉੱਤੇ ਕਰ ਦੇਣਾ ਥੋੜਾ। ਕੀ ਬਣੇ ਸੀ ਹੈ?
ਹਾਂਜੀ ਗਾਇਸ, ਸਰਦਾਰ ਸਾਹਿਬ ਚਲੇ ਗਏ ਹੋਏ ਨੇ, ਰਾਜਵੀਰ ਸੌਂ ਚੁੱਕਿਆ ਹੋਇਆ ਹੈ। ਸੌ ਗਿਆ, ਨਵਾ ਧੋਆ ਕੇ ਸਵਾ ਦਿੱਤਾ ਆ। ਟਾਈਮ ਮੇਰਾ ਹੁਣ ਮੈਂ ਲਾਈਟ ਬੰਦ ਕੀਤੀ ਕਿ ਲਾਈਟ ਵਿੱਚ ਸੌਂਦਾ ਆ। ਗਿਆਰਾਂ ਵੱਜ ਚੁੱਕੇ ਹੋਏ ਆ।
ਗਾਇਸ, ਹੁਣ ਆਇਆ ਮੈਂ ਲਵਲੀ ਸਵੀਟ ਸ਼ਾਪ, ਇੱਥੋਂ ਲੈਣਾ ਸੀ ਥੋੜਾ ਬਹੁਤਾ ਮਿੱਠਾ। ਕਰਦੇ ਕਹਿੰਦੇ ਮਿੱਠਾ ਲੈ ਕੇ ਆਇਓ। ਉਹ ਕਰਾਏ ਜੀ ਗੁਜੀਆ ਤੇ ਮੋਤੀਚੂਰ ਦੇ ਲੱਡੂ ਸਪੈਸ਼ਲ।
ਗਾਇਸ, ਸੁਖਵੀਰ ਆ ਚੁੱਕਿਆ ਆ, ਕਹਿੰਦਾ ਭੁੱਖ ਲੱਗੀ, ਆਉਂਦੇ ਆ ਸਕੂਲ ਤੋਂ। ਪਪੀਤਾ ਖਾ ਰਿਹਾ, ਨਾਲ ਓਰੀਓ ਬਿਸਕਿਟ ਰੱਖੇ ਆ ਕਿ ਮੈਂ ਇਹ ਵੀ ਖਾਣੇ ਨਾਲ ਹੀ। ਹਾਂਜੀ, ਇਹ ਉੱਠ ਚੁੱਕੇ ਆ। ਹਾਂਜੀ, ਦੁੱਧ ਨਹੀਂ ਪੀਣਾ ਕਹਿੰਦਾ, ਦੁੱਧ ਪਿਆਨੀ ਨਹੀਂ ਪੀਂਦਾ, ਦੁੱਧ ਪੀਣ ਲੱਗਾ ਨਖਰੇ ਕਰਦਾ। ਸੁਖਵੀਰ ਦੇਖਦਾ ਪਿਆ ਸੌਰਵ ਜੋਸ਼ੀ ਦਾ ਵਲੌਗ। ਸਾਡਾ ਵਲੌਗ ਨਹੀਂ ਇਹ ਦੇਖਦਾ, ਇਹ ਬਸ ਆਪਣਾ ਵਲੌਗ ਨਹੀਂ ਇਹਨੇ ਦੇਖਣਾ, ਇਹਨੇ ਸੌਰਵ ਜੋਸ਼ੀ ਦਾ ਹੀ ਦੇਖਣਾ। ਮਨਪ੍ਰੀਤ ਗਏ ਹੋਏ ਆ, ਟਾਈਮ ਹੋ ਚੁੱਕਿਆ ਵਾ ਜੀ ਸਾਢੇ ਤਿੰਨ, ਚਾਰ ਵਜੇ ਆਉਣਗੇ, ਚਾਰ ਪੰਜ ਵਜੇ ਆਉਣਗੇ। ਸੁਖਵੀਰ ਨੇ ਚਾਰ ਵਜੇ ਟਿਊਸ਼ਨ ਜਾਣਾ। ਗਾਇਸ, ਸੁਖਵੀਰ ਖਾ ਰਿਹਾ ਜੀ ਦਾਲ ਚਾਵਲ, ਨਾਲ ਵੀਰ ਰਾਮਗੜੀਆ ਦਾ ਚੱਲਦਾ ਪਿਆ ਵਲੌਗ। ਬਸ ਇਹਨੂੰ ਹੋਰ ਕੋਈ ਕੰਮ ਨਹੀਂ ਹੈ। ਰਾਜਵੀਰ ਖੇਡਦਾ ਪਿਆ।
ਹਾਂਜੀ ਗਾਇਸ, ਮੈਂ ਆ ਗਿਆ ਘਰ। ਤੁਹਾਨੂੰ ਦੱਸਿਆ ਸੀ ਦਫ਼ਤਰ ਗਿਆ ਸੀ ਆਪਣੇ। ਦਫ਼ਤਰ ਤੋਂ ਹੋ ਕੇ ਸਵੀਟ ਸ਼ੋਪ ਤੋਂ ਲਈ ਸੀ ਥੋੜੀ ਜਿਹੀ ਮਠਿਆਈ। ਮਠਿਆਈ ਲੈ ਕੇ ਹੁਣ ਮੈਂ ਆ ਗਿਆ ਘਰੇ ਤੇ ਰਾਜ ਵੀ ਸੁੱਤਾ ਸੀ ਤੇ ਹੁਣ ਉੱਠ ਪਿਆ। ਹਾਂਜੀ, ਮੈਂ ਕਰਾ ਦਿਆ ਸੀ ਹਰਪੀ ਨਾਲ ਹੈਲਪ, ਇਹ ਉੱਠ ਕੇ ਆ ਗਿਆ ਜੀ। ਇਹ ਨਹੀਂ ਕਹਿੰਦਾ ਕਿ ਮੈਂ ਮੰਮਾ ਕੋ ਥੋੜੀ ਚਿਰ ਰੁਕ ਜਾ, ਮੰਮਾ ਨਾਲ ਥੋੜੀ ਹੈਲਪ ਕਰਾ ਦਾਂ, ਇਹੀ ਨਹੀਂ ਚਾਹੁੰਦਾ ਹਨਾ। ਉੱਠ ਕੇ ਬਹਿ ਗਿਆ ਗਾਇਸ। ਅੱਜ ਬਣਾਈ ਹਰਪੀ ਨੇ ਮੂੰਗੀ ਮਸਰੀ ਦੀ ਦਾਲ, ਜਿਹੜੀ ਮੇਰੀ ਫੇਵਰੇਟ ਹੈ। ਨਾਲ ਬਣਾਏ ਚੌਲ ਤੇ ਨਾਲ ਭਿੰਡੀ, ਨਾਲ ਪ੍ਰਸ਼ਾਦਾ।
ਕੈਸੇ ਜੀ ਕਿਸ ਕੋ ਜਾਣ ਨਹੀਂ ਦਿਆ। ਮੈਨੂੰ ਕਹਿੰਦਾ ਚੱਕੀ ਰੱਖੋ, ਮਾੜਾ ਜਿਹਾ ਲੰਮੇ ਪਾ ਕੇ। ਮੈਂ ਕਿਹਾ ਮੈਂ ਰੋਟੀ ਲੈ ਆਵਾਂ, ਪਰ ਨਹੀਂ, ਚੀਕੀ ਜਾਣ ਦਿਆ ਕਿ ਨਹੀਂ। ਤੇ ਸੁਖਵੀਰ ਦੇਖਦਾ ਪਿਆ ਵਲੌਗ ਸੌਰਵ ਜੋਸ਼ੀ ਹੋਣਾ ਦੇ। ਇਹ ਨਹੀਂ ਮੰਨਣ ਦਿਆ, ਇਹ ਕਹਿੰਦਾ ਕਿ ਮੈਨੂੰ ਪਾਪਾ ਕੋਲ ਹੀ ਰੱਖੋ, ਮੈਂ ਥੱਲੇ ਨਹੀਂ ਉਤਰਨਾ। ਮਾੜਾ ਜਿਹਾ ਥੱਲੇ ਪਾਣਾ ਤੇ ਰੋਣ ਲੱਗ ਪੈਂਦਾ। ਤੁਹਾਨੂੰ ਮੈਂ ਫੋਰ ਐਗਜ਼ਾਮਪਲ ਦਿਖਾਣਾ। ਆਹ ਦੇਖ ਲਓ, ਆਹ ਦੇਖ ਲਓ, ਕੋਈ ਗੱਲ ਕਰਨ ਵਾਲੀ ਹੈ? ਆ ਜਾਓ, ਆ ਜਾਓ, ਆ ਜਾਓ। ਆਹ ਦੇਖੋ, ਹੁਣ ਚੁੱਪ। ਵੈਸੇ ਇਹਨੂੰ ਹੀ ਹੁੰਦਾ ਕਿ ਸਵੇਰ ਦਾ ਮੈਂ ਹੈ ਨਹੀਂ ਸੀ ਇਹਦੇ ਕੋਲ, ਹੁਣ ਆਇਆ ਤੇ ਹੁਣ ਇਹਨੂੰ ਹੁਣ ਕਹਿੰਦਾ ਪਾਪਾ ਲੱਗੇ ਰਹਿਣ ਬਸ, ਪਾਪਾ ਨੇ ਹੁਣ ਸਵਾਣਾ ਇਹਨੂੰ, ਹਨਾ ਰਾਵੀ?
The next day.
Ravi ਲਈ ਆਇਆ ਗਿਫਟ ਲਿਆਂਦੀ। ਓਏ ਓਏ, ਪਤਾ ਨਹੀਂ, ਮੈਂ ਪੁੱਛਿਆ ਨਹੀਂ। ਏ ਡੱਬਾ ਆਇਆ ਓਏ, ਕੇਕ ਦਾ ਡੱਬਾ ਆਇਆ ਰਾਜਵੀਰ ਲਈ। ਓਏ ਕਿੰਨੇ ਕੇਕ ਓਏ, ਇੱਧਰ ਹੀ ਆ ਲੱਗੇ ਸੀ। ਆ ਜਾ, ਆ ਜਾ ਓਏ ਮੇਰੀ ਬੁਗੜੀ ਓਏ ਹੋਏ। ਆਜੀ ਆਜੀ ਜੀ, ਕਿੱਥੇ ਬਹਿ ਗਿਆ ਸੀ? ਕਿੱਥੇ ਬੈਠਾ ਹੈ? ਸਪੀਕ ਕਰ ਓਪਨਿੰਗ।
ਓਪਨਿੰਗ ਕੀ ਕਰਨੀ, ਓਪਨਿੰਗ ਹੋਈ ਪਈ ਆ।
ਅਨਬਾਕਸਿੰਗ ਹੋਣ ਲੱਗੀ। ਸੁਖਵੀਰ ਨੇ ਕਿਹਾ ਸੀ ਪਾਪਾ ਇੱਕ ਅੱਧਾ ਕੇਕ ਲੈ ਆਇਓ, ਤੇ ਮੈਂ ਡੱਬਾ ਹੀ ਲੈ ਆਂਦਾ ਪੂਰਾ।
ਤੇ ਆ ਉਹ ਵਾਲਾ ਕੇਕ ਵੀ ਹੈ ਨਹੀਂ ਨਾ।
ਓਏ ਉਹੀ ਏ, ਸਾਈਜ਼ ਛੋਟਾ ਆ ਉਹਦਾ ਕੇਕ, ਉਹੀ ਕੰਪਨੀ ਦਾ।
ਇਹ ਫਰੂਟ ਕੇਕ ਮੰਗਦਾ ਹੀ, ਫਰੂਟ ਨਹੀਂ ਨਾ, ਚਾਕਲੇਟ ਕੇਕ।
ਉਹ ਖੁੱਲਾ ਆ, ਕਿੱਦਾਂ ਦਾ ਪ੍ਰੈਂਕ।
ਆ ਟੁੱਟ ਕੇ ਲੈ ਜਾ ਲੁੱਟ ਕੇ, ਉਹੀ ਹੈ ਬ੍ਰਿਟਾਨੀਆ ਕੇਕ।
ਕੇਕ ਉਹ ਹੀ ਆ, ਮਤਲਬ ਕਹਿਣ ਦਾ ਇਹ ਦੂਜਾ ਵਾ ਨਾ, ਕੀ ਕਹਿੰਦੇ ਆ, ਫਰੂਟ ਕੇਕ ਨਹੀਂ ਨਾ ਹੈਗਾ।
ਤੇਰਾਂ ਬਾਰਾਂ ਚੌਵੀ ਤੱਕ ਮਕਾਣਾ ਆ। ਆ ਸੱਤਵਾਂ ਮਹੀਨਾ, ਬਾਰ੍ਹਵੇਂ ਮਹੀਨੇ ਤੱਕ ਪੰਜ ਛੇ ਮਹੀਨੇ ਪਏ ਨੇ।
ਓਏ ਪਏ ਕੋਈ ਹੁਣ ਤੱਕ ਪਹਿਲਾਂ ਹੀ ਮੁੱਕ ਜਾਣੇ ਇਹ ਤੇ ਮਹੀਨੇ ਚ ਹੀ ਲੈ।
Mini cake.
ਬਾਈ ਮੰਮੀ।
ਇਸ ਨਾ ਆਈ ਹਨੇਰੀ ਨਾ ਕੁਝ ਤੇ ਲਾਈਟ ਚੱਲ ਗਈ ਜੀ। ਤੇ ਰਾਜ ਵੀ ਕਰਦਾ ਪਿਆ ਨਹਾਈ ਨਹਾਈ, ਠੰਡਾ ਹੋ ਜਾਏਗਾ ਕੜੀ।
ਆਵੇ ਆ ਸੁਣੋ ਇਹਨਾਂ ਦੂਜਿਆਂ ਦਾ ਆ ਜੋ ਸੌ ਦਾ ਦਿੰਦਾ ਹੀ ਆ ਗੋਲਡ ਦਾ, ਇਹਦੇ ਕੋਲ ਅੱਸੀਆਂ ਦਾ ਮਿਲ ਗਿਆ ਆ ਨਵੀਂ ਦੁਕਾਨ ਵਾਲੇ ਕੋਲ।
ਹਾਂ। ਇਹ ਕਿਹੜੀ ਕੰਪਨੀ ਹੈ?
ਗੋਲਡ।
ਕੱਲੀ ਗੋਲਡ ਥੋੜਾ।
Gold company.
Gold medal.
ਆਹ ਗੋਲਡ ਮੈਡਲ।
ਇਹ ਸਾਰਾ ਸੋਨਾ ਸਾਨੂੰ ਦੇ।
ਗਾਇਸ, ਕਿੰਨਾ ਖੁਸ਼ ਹੁੰਦਾ ਪਿਆ।
ਮੰਮਾ ਕੇਲਾ ਖਾਣਾ।
ਆਏ।
ਗਾਇਸ, ਪੋਤੀ ਦੀ ਕੀਤੀ ਕੇਲਾ ਖਾਣਾ ਕਹਿੰਦਾ, ਹੋਰ ਕੀ ਕਰਨਾ? ਕੇਲਾ ਖਾਣਾ। ਮੰਮੋ, ਕੇਲਾ ਖਾਣਾ, ਕੇਲਾ ਖਾਣਾ, ਕੇਲਾ ਖਾਣਾ, ਕੇਲਾ ਖਾਣਾ, ਕੇਲਾ ਖਾਣਾ। ਨਹੀਂ ਕਰ ਲਈ ਭੁੱਕੀ ਜੀ। ਚੋਣਾ ਕਾਕਾ ਬਣ ਗਿਆ। ਆਈ ਨੱਕ ਤੇ ਕੇਲਾ ਖਾਣਾ, ਕੇਲਾ ਖਾਣਾ,
ਨਹਾਈ ਧੋਈ ਕਰ ਦਿੱਤੀ ਹੈ ਸਵੇਰ ਦਾ ਅੱਜ। ਮੈਂ ਕਿਹਾ ਚੱਲ ਰੇੜੇ ਦੋ ਤਿੰਨ ਵਾਰੀ ਨਹਾ ਲਿਆ, ਤੀਜੀ ਵਾਰੀ ਨਹਾ ਲਿਆ।
ਇਹ ਕੇਲਾ,
ਇੱਕ ਵਾਰੀ ਮੈਂ ਨਾ ਰੋਟੀ ਰੋਟੀ ਖਾਣ ਲੱਗ ਮੈਂ ਨਾ ਰੋਟੀ ਖਾਣ ਲੱਗੀ ਸਵੇਰੇ, ਕੌਲੀ ਵਾਲੀ ਹਨਾ ਦਾਲ ਵਿੱਚ ਹੱਥ ਪਾਤਾ, ਦਾਲ ਆਹ ਡੋਲਤੀ, ਫੇਰ ਨਵਾਇਆ, ਫੇਰ ਮੈਂ ਨਵਾ ਕੇ ਥੱਲੇ ਪਾਤਾ, ਹਜੇ ਪਾਇਆ ਹੀ ਲੰਮੇ ਤੇ ਸੁਸੂ ਕਰਕੇ ਸਾਰਾ ਲਿਬੜ ਗਿਆ।
ਇਹ ਕੇਲਾ ਖਾਣਾ। ਇਹ ਕਾਂ ਕਿੱਦਾਂ ਉੱਡਦਾ? ਕਾਂ ਏਦਾਂ ਉੱਡਦਾ, ਏਦਾਂ ਉੱਡਦਾ। ਕੇਲਾ ਖਾ ਲੈ, ਕੇਲਾ ਖਾ ਲੈ। ਹਾਂ,
ਫੇਰ ਨਵਾਇਆ, ਹੁਣ ਫੇਰ ਨਵਾਇਆ, ਤੀਜੀ ਵਾਰੀ ਨਵਾਤਾ ਗਰਮੀ ਦਾ ਕਰਕੇ।
ਕਾਂ ਕਿੱਦਾਂ ਉੱਡਦਾ? ਕਾਂ ਕਿੱਦਾਂ ਉੱਡਦਾ? ਏਦਾਂ।
ਐ ਇੱਦਾਂ ਉੱਡਦਾ।
ਕਿੱਦਾਂ ਉੱਡਦਾ ਕਾਂ?
ਕਿੱਦਾਂ ਉੱਡਦਾ,
ਕਾਂ ਦੱਸ ਦੇ ਕਿੱਦਾਂ ਉੱਡਦਾ, ਕਿੱਦਾਂ ਉੱਡਦਾ ਕਾਂ?
ਕਿੱਦਾਂ ਦੇਖਦਾ।
ਆਈ ਆਈ, ਕਿੱਦਾਂ ਉੱਡਦਾ ਕਾਂ? ਸੁਖਵੀਰ, ਆਈ ਜਰਾ, ਆਈ ਜਰਾ। ਕਿੱਥੇ ਗਿਆ ਭਾ?
ਗਾਇਜ਼, ਲਾਈਟ ਗਈ ਹੋਈ ਆ, ਅੱਧੇ ਅੱਧੇ ਬੈਠੇ, ਕੂਲਰ ਨਹੀਂ ਚੱਲਦਾ ਪਿਆ, ਗਰਮੀ ਆ, ਪਰ ਉੱਦਾਂ ਮੌਸਮ ਵਧੀਆ ਆ, ਠੰਡਾ ਆ।
ਭਾ ਕਿੱਥੇ ਗਿਆ? ਭਾ ਕਿੱਥੇ ਗਿਆ?
ਇੰਨੀ ਮਤਲਬ ਧੁੱਪ ਹੈ, ਧੁੱਪ ਵੀ ਨਹੀਂ ਹੈਗੀ, ਗਰਮੀ ਵੀ ਇੰਨੀ।
ਇਹ ਕੇਲਾ ਖਾਣਾ, ਇਹ ਕੇਲਾ ਖਾਣਾ, ਕੇਲਾ ਖਾਣਾ। ਐ ਐ ਐ।
ਨਾ ਕਰੋ ਐਵੇਂ ਸੱਟ ਨਾ ਲਵਾ ਲਵੇ, ਫਿਰ ਰੋਣਾ ਇਹਨੇ ਜ਼ਿਆਦਾ।
ਆਏ ਬਾਬਾ ਦੁਖਣ ਲੱਗ ਗਾਇਸ। ਇਹਦੇ ਨਾ ਪਿੱਛੇ ਆ ਜੜਾਵਾਂ ਜਿਹੀਆਂ ਵੱਜੀਆਂ ਨੇ ਤਿੰਨ ਚਾਰ,
ਦਿਖਾਇਓ।
ਤੇ ਹੁਣ ਉਹਨਾਂ ਨੂੰ ਸਮਝ ਨਹੀਂ ਆਉਂਦੀ ਕੀ ਕਰੀਏ।
ਹਾਂ, ਅਸੀਂ ਇਹਨੂੰ ਹੁਣ ਅੰਮ੍ਰਿਤ ਦੀ ਗੁੜਤੀ ਦਿੱਤੀ ਹੋਈ ਆ ਤੇ ਹੁਣ ਇਹ ਨਹੀਂ ਸਮਝ ਆਉਂਦੀ ਕਿ ਇਹ ਲਵਾਈਏ ਕਿ ਕੀ ਕਰੀਏ ਇਹਦਾ। ਪੁੱਛ ਕੇ ਕਿਸੇ ਨੂੰ ਨਾ ਫਿਰ ਕਰਾਂਗੇ,
ਆਹੋ, ਕੋਈ ਸਲਾਹ ਲਈਏ ਕਿਸੇ ਦੀ ਤੇ ਇੱਕ ਵਾਰੀ ਫਿਰ ਸਾਰੇ ਕਰਵਾ ਦਈਏ।
ਸਲਾਹ ਲੈ ਕੇ ਫਿਰ ਹੀ ਕਰਾਂਗੇ। ਇਹ ਇੱਕ ਅੱਧੀ ਹੁੰਦੀ ਕੋਈ ਗੱਲ ਨਹੀਂ, ਝੜ ਜਾਣੀ ਸੀ, ਪਰ ਇਹ ਤਿੰਨ ਚਾਰ ਨੇ ਪਿੱਛੇ ਜੜਾਵਾਂ ਵੱਜੀਆਂ ਹੋਈਆਂ।
ਕਿੱਥੇ ਕਾਂ?
ਗਾਇਜ਼, ਹੁਣ ਰਿੜਦਾ ਨਹੀਂ, ਹੁਣ ਉੱਠਣ ਦੀ ਕੋਸ਼ਿਸ਼ ਕਰਦਾ, ਮੈਂ ਉੱਠ ਕੇ ਨਾ ਤੁਰਾਂ, ਛੇਤੀ ਛੇਤੀ ਤੁਰਾਂ।
ਕਾਂ ਕਿੱਥੇ? ਕਾਂ, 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 ਕਾਂ। ਆ।